ਸਾਹਮਣੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ mardo sahib. ਗੁਰਦੁਆਰਾ ਸ੍ਰੀ mardo sahib ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ ਜੀ। ਤੇ ਜ਼ਿਲ੍ਹਾ ambala ਦੇ ਵਿੱਚ ਤਿੰਨ gurudwara sahib ਪੈਂਦੇ ਨੇ ਇਸ ਰੂਟ ਤੇ, ਮਾਤਾ ਗੁਜਰ ਕੌਰ ਰੂਟ ਤੇ। ਗੁਰਦੁਆਰਾ lakhnour sahib, ਜਿੱਥੇ guru gobind singh ji ਦੇ ਨਾਨਕਾ ਪਿੰਡ ਹੈ, ਮਾਤਾ ਗੁਜਰ ਕੌਰ ਜੀ ਦਾ ਪੇਕਾ ਤੇ ਗੁਰੂ ਤੇਗ ਬਹਾਦਰ ਜੀ ਦਾ ਸਹੁਰਾ ਪਿੰਡ ਹੈ। ਤੇ ਦੂਜਾ ਗੁਰਦੁਆਰਾ ਹੈ ਜੀ ਗੁਰਦੁਆਰਾ ਸ੍ਰੀ mardo sahib, ਜਿਸ ਪਾਵਨ ਧਰਤੀ ਤੇ ਆਪਾਂ ਇਸ ਟਾਈਮ ਖੜ੍ਹੇ ਹਾਂ। ਤੇ ਤੀਜਾ ਗੁਰਦੁਆਰਾ ਹੈਗਾ ਗੁਰਦੁਆਰਾ ਸ੍ਰੀ ਗੇਂਦਸਰ ਸਾਹਿਬ। ਗੇਂਦਸਰ ਸਾਹਿਬ ਜਿੱਥੇ guru gobind singh ji ਮਹਾਰਾਜ ਬਾਲ ਉਮਰ ਦੇ ਵਿੱਚ ਖਿੱਦੋ ਡੰਡਾ ਖੇਡਦੇ ਹੁੰਦੇ ਸੀਗੇ। ਤੇ ਆਪਣੀ ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਬਿਮਾਰ ਜਿਹਾ ਹੋ ਗਏ ਸੀਗੇ, ਟਾਈਫਾਈਡ ਹੋ ਗਿਆ ਸੀ ਤੇ 10-12 ਦਿਨ ਆਪਾਂ ਮੰਜੇ ਤੇ ਹੀ ਪੈ ਰਹੇ ਹਾਂ। ਸੋ ਇਸ ਟਾਈਮ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਸ੍ਰੀ mardo sahib, ਪਾਤਸ਼ਾਹੀ ਨੌਵੀਂ ਅਤੇ ਦਸਵੀਂ ਦੀ ਚਰਨ ਛੋਹ ਧਰਤੀ ਤੇ। ਤੇ ਆਪਾਂ ਇੱਥੇ ਮੱਥਾ ਟੇਕ ਲਿਆ ਜੀ, ਪ੍ਰਸ਼ਾਦਾ ਛਕ ਲਿਆ, ਕੜਾਹ ਪ੍ਰਸ਼ਾਦ ਦੀ ਦੇਗ ਛਕ ਲਈਏ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਗੇਂਦਸਰ ਸਾਹਿਬ। ਗੇਂਦਸਰ ਸਾਹਿਬ ਉਹ ਪਾਵਨ ਧਰਤੀ ਆ ਜਿੱਥੇ guru gobind singh ji ਬਾਲ ਉਮਰ ਦੇ ਵਿੱਚ ਖਿੱਦੋ ਡੰਡਾ, ਯਾਨੀ ਕਿ ਜਿਹਨੂੰ ਆਪਾਂ ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਕਹਿ ਦਿੰਦੇ ਹਾਂ ਕਿ ਹਾਕੀ ਖੇਡਦੇ ਹੁੰਦੇ ਸੀ ਬੱਚਿਆਂ ਦੇ ਨਾਲ। ਸੋ ਇੱਥੋਂ 5 ਕੁ ਕਿਲੋਮੀਟਰ ਦੂਰ ਹੈਗਾ ਜੀ ਗੁਰਦੁਆਰਾ ਸ੍ਰੀ lakhnour sahib, ਜਿੱਥੇ guru gobind singh ji ਦੇ ਨਾਨਕੇ ਪਿੰਡ ਸੀਗੇ। ਤੇ ਉਸ ਤੋਂ 3 ਕੁ ਕਿਲੋਮੀਟਰ ਅੱਗੇ ਹੈਗਾ ਜੀ ਪਿੰਡ bhano khedi, ਗੁਰਦੁਆਰਾ ਸ੍ਰੀ ਗੇਂਦਸਰ ਸਾਹਿਬ। ਤੇ ਅੱਜ ਆਪਾਂ ਤੁਹਾਨੂੰ ਗੇਂਦਸਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਜੇ ਚੈਨਲ ਤੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਤੁਹਾਡੇ ਚਰਨਾਂ 'ਚ ਨਿੱਘੀ ਜਿਹੀ ਅਰਦਾਸ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ ਤੇ ਲਾਈਕ ਵੀ ਕਰ ਦਿਆ ਜੇ, ਹੋ ਸਕੇ ਤਾਂ ਸ਼ੇਅਰ ਵੀ ਕਰ ਦਿਆ ਜੇ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸ੍ਰੀ ਗੇਂਦਸਰ ਸਾਹਿਬ।
ਜਿਹੜੀ ਪੁਲ ਤੇ ਮੈਂ ਖੜਿਆ, ਇਸ ਪੁਲ ਦੇ ਥੱਲੋਂ ਨਿਕਲਦੀ ਹੈ ਜੀ ਡਾਂਗਰੀ ਨਦੀ। ਤੇ ਡਾਂਗਰੀ ਨਦੀ ਅੱਜ ਕੱਲ ਪੂਰੇ ਜ਼ੋਰ ਤੇ ਚੱਲ ਰਹੀ ਹੈ। ਆਹ ਦੇਖੋ, ਪਾਣੀ ਪਾਣੀ ਹੋਇਆ ਪਿਆ। ਪਾਣੀ ਪਾਣੀ ਹੋਣ ਦੀ ਵਜ੍ਹਾ ਉੱਪਰ ਪਹਾੜਾਂ 'ਚੋਂ ਬਹੁਤ ਮੀਂਹ ਪੈ ਰਿਹਾ। ਤੇ ਚਾਹੇ ਇਹ ਡਾਂਗਰੀ ਨਦੀ ਜ਼ਿਆਦਾ ਉੱਚੀ ਜਗ੍ਹਾ ਤੋਂ ਨਹੀਂ ਨਿਕਲਦੀ, ਨੀਵੇਂ ਪਹਾੜਾਂ 'ਚੋਂ ਨਿਕਲਦੀ ਆ, ਨਾਨ ਦੇ ਲਾਗਿਓਂ ਨਿਕਲਦੀ ਆ, ਪਰ ਫਿਰ ਵੀ ਮੀਂਹ ਇੰਨਾ ਪੈ ਰਿਹਾ ਉੱਪਰ ਕਿ ਇਹ ਪੂਰੇ ਉਫਾਨ ਤੇ ਆ।
ਤੇ ਡਾਂਗਰੀ ਨਦੀ ਦੇ ਨਾਲ ਨਾਲ ਆਪਣਾ ਅੰਬਾਲੇ ਸ਼ਹਿਰ ਦੇ ਨੇੜੇ ਨਿਕਲਦਾ ਇੱਕ ਘੱਗਰ ਦਰਿਆ, ਤੇ ਘੱਗਰ ਦਰਿਆ ਦਾ ਵੀ ਪਾਣੀ ਓਵਰ ਚੱਲਦਾ ਪਿਆ ਤੇ ਸ਼ਹਿਰ ਦੇ ਵਿੱਚ ਵੀ ਪਾਣੀ ਵੜ ਗਿਆ ਅੰਬਾਲੇ ਦੇ। ਸੋ ਆਪਾਂ ਇਹੀ ਕਹਿੰਦੇ ਆ ਕਿ ਅੱਜ ਕੱਲ੍ਹ ਪਹਾੜਾਂ ਦੇ ਉੱਤੇ ਜਾਣਾ ਅਵੋਇਡ ਕਰੋ। ਸਾਹਮਣੇ ਫਰੇਮ ਦੇ ਵਿੱਚ ਜਿਹੜਾ ਤੁਸੀਂ gurudwara sahib ਦੇਖ ਰਹੇ ਹੋ, ਇਹ ਹੈ ਜੀ ਗੁਰਦੁਆਰਾ ਸ੍ਰੀ lakhnour sahib. ਗੁਰਦੁਆਰਾ ਸ੍ਰੀ lakhnour sahib ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ ਲੜੀ ਆ।
ਤਿੰਨ ਗੁਰਦੁਆਰਿਆਂ ਦੀ
ਤਿੰਨਾਂ ਵਿੱਚ ਸਭ ਤੋਂ ਮੇਨ ਗੁਰਦੁਆਰਾ ਇਹੀ ਆ, ਪੇਕਾ ਪਿੰਡ ਆ ਤੇ guru gobind singh ji ਦਾ ਨਾਨਕਾ ਪਿੰਡ।
ਮਾਤਾ ਗੁਜਰ ਕੌਰ ਜੀ ਦਾ।
ਛੋਟੀ ਉਮਰ ਦੇ ਵਿੱਚ ਗੁਰੂ ਜੀ ਨੇ ਇੱਥੇ 6 ਮਹੀਨੇ ਬਿਤਾਏ ਸੀਗੇ guru gobind singh ji ਨੇ। ਤੇ ਜਿਹੜਾ ਪਿਛਲਾ gurudwara sahib ਸੀਗਾ, ਗੁਰਦੁਆਰਾ ਸ੍ਰੀ mardo sahib, ਗੁਰਦੁਆਰਾ ਸ੍ਰੀ mardo sahib ਤੋਂ 4 ਕੁ ਕਿਲੋਮੀਟਰ ਅੱਗੇ ਆ ਇਹ gurudwara sahib. ਸਾਹਮਣੇ ਤਲਾਬ ਤੇ ਇਸ ਸਾਈਡ ਹੈਗਾ ਮਾਤਾ ਗੁਜਰ ਕੌਰ ਜੀ ਦੀ ਖੂਹੀ। ਇਹ ਵਾਲੇ ਗੁਰਦੁਆਰੇ ਤੇ ਮੈਂ ਪਹਿਲਾਂ ਵੀਡੀਓ ਬਣਾਈ ਹੋਈ ਆ ਤੇ ਉਹਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗਾ। ਜਿਹੜੇ ਮੇਰੇ ਵੀਰ ਭੈਣ ਨੇ ਨਹੀਂ ਵੇਖੀ, ਉਹ ਜਾ ਕੇ ਇਹ ਵੀਡੀਓ ਵੀ ਦੇਖ ਲੈਣਾ। ਇਹ ਵਾਲੇ gurudwara sahib ਦੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਵਾਏ ਹੋਏ ਨੇ। ਗੁਰਦੁਆਰਾ ਸ੍ਰੀ lakhnour sahib, ਪਾਤਸ਼ਾਹੀ ਦਸਵੀਂ, ambala. ਸਾਹਮਣੇ gurudwara sahib, ਗੁਰਦੁਆਰਾ ਸ੍ਰੀ ਗੇਂਦਸਰ ਸਾਹਿਬ, ਪਾਤਸ਼ਾਹੀ ਦਸਵੀਂ, bhano khedi. ਇੱਧਰ ਲੰਗਰ ਹਾਲ, ਸਾਹਮਣੇ ਦਰਬਾਰ ਸਾਹਿਬ ਤੇ ਸਵੇਰੇ ਸਵੇਰੇ ਸੂਰਜ ਦੇਵਤਾ ਦਰਬਾਰ ਸਾਹਿਬ ਦੇ ਪੈਂਦੇ ਹੋਏ ਤੇ ਦਰਬਾਰ ਸਾਹਿਬ ਪੂਰਾ ਚਮਕਦਾ ਆ। ਸੋ ਆਪਾਂ ਹੁਣ ਸਭ ਤੋਂ ਪਹਿਲਾਂ ਜੋੜੇ ਲਾਹਣੇ ਆ, ਜੋੜੇ ਲਾਹ ਕੇ ਕਰਾਂਗੇ ਦਰਬਾਰ ਸਾਹਿਬ ਦੇ ਦਰਸ਼ਨ।
ਪਿਛਲਾ ਗੁਰਦੁਆਰਾ ਹੈ ਜਿਹੜਾ ਗੁਰਦੁਆਰਾ ਸ੍ਰੀ lakhnour sahib, ਉਸ ਤੋਂ 3 ਕੁ ਕਿਲੋਮੀਟਰ ਅਗਾਂਹ ਪੈਂਦਾ ਹੈ ਗੁਰਦੁਆਰਾ ਸ੍ਰੀ gedsar sahib। Gurdwara sahib ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਹੈ ਇਹ ਤਲਾਬ। ਇਹ ਤਲਾਬ ਦਾ ਇਤਿਹਾਸ ਇਹ ਆ ਕਿ ਇਹ ਤਲਾਬ ਛੱਪੜ ਹੁੰਦਾ ਸੀਗਾ ਜਦੋਂ guru gobind singh ji ਮਹਾਰਾਜ ਬਾਲ ਉਮਰ ਦੇ ਵਿੱਚ ਇੱਥੇ ਆਇਆ ਕਰਦੇ ਸੀਗੇ, ਖੇਲਦੇ ਹੁੰਦੇ ਸੀਗੇ ਤੇ ਇੱਥੇ ਕੋਹੜੀ ਹੁੰਦੇ ਸੀ ਨਾ ਕੋਹੜੀ, ਉਹਨਾਂ ਨੂੰ ਇੱਥੇ ਨਵਾਇਆ ਗਿਆ ਤੇ ਉਹਨਾਂ ਦਾ ਕੋਹੜ ਦੂਰ ਕੀਤਾ ਗਿਆ ਸੀਗਾ। ਇਸ gurudwara sahib ਦੇ ਨਾਲ ਬਹੁਤ ਇਤਿਹਾਸ ਜੁੜਿਆ ਹੋਇਆ। ਮੈਂ ਤੁਹਾਨੂੰ ਦੱਸਦਾ ਅੱਗੇ ਉਹਦਾ ਇਤਿਹਾਸ ਕੀ ਆ। ਸੋ ਪਹਿਲਾਂ ਆਪਾਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਕੇ ਆਉਂਦੇ ਹਾਂ। Gurdwara sahib ਤੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਮੱਥਾ ਟੇਕ ਕੇ ਤੇ ਆਪਾਂ ਆ ਗਏ ਹਾਂ ਬਾਹਰ। ਤੇ ਮੈਂ ਪਿੱਛੇ ਵੀਡੀਓ ਇੱਕ ਕਲਿੱਪ ਲਾਈ ਹੈ 10 ਕੁ ਸੈਕਿੰਡ ਦੀ, ਉਹਦੇ ਵਿੱਚ ਬੋਲਿਆ ਨਹੀਂ। ਤੇ ਤੁਸੀਂ ਦੇਖਿਆ ਹੋਏਗਾ ਕਿ ਅੰਦਰ ਬੈਟ, ਹਾਕੀਆਂ ਸਭ ਕੁਛ ਪਿਆ। ਉਹ ਇਸ ਕਰਕੇ ਕਿਉਂਕਿ ਇੱਥੋਂ ਦੀ ਮਾਨਤਾ ਹੈ ਕਿ ਜਦੋਂ ਵੀ ਕਿਸੇ ਦੀ ਕੋਈ ਮੁਰਾਦ ਪੂਰੀ ਹੁੰਦੀ ਹੈ, ਜਿਵੇਂ ਅੱਜ ਕੱਲ੍ਹ ਲੋਕ ਬਾਹਰ ਬਹੁਤ ਜਾ ਰਹੇ ਨੇ, ਤੇ ਇੱਥੇ ਉਹਦੇ ਹਾਕੀ ਚੜ੍ਹਾਈ ਜਾਂਦੀ ਹੈ ਜਾਂ ਆਪਣਾ ਬੈਟ ਚੜ੍ਹਾ ਜਾਂਦੇ ਨੇ ਲੋਕ ਆਪਣੀ ਸ਼ਰਧਾ ਨਾਲ। ਸੋ ਆਪਾਂ ਹੁਣ ਜਾਵਾਂਗੇ ਲੰਗਰ ਹਾਲ ਤੇ ਤੁਸੀਂ ਇੱਕ ਵਾਰੀ ਫਿਰ ਦੇਖ ਲਓ ਗੁਰਦੁਆਰਾ ਸ੍ਰੀ gedsar sahib, bhano khedi, ਜ਼ਿਲ੍ਹਾ ambala। ਕਦੇ ਟਾਈਮ ਲੱਗਾ ਤੇ ਦਰਸ਼ਨ ਕਰਨ ਜ਼ਰੂਰ ਆਉਣਾ, ਬਹੁਤ ਵਧੀਆ ਸ਼ਾਂਤ ਜਿਹੀ ਜਗ੍ਹਾ ਇੱਥੇ, ਪਿੰਡ ਤੋਂ ਦੂਰ, ਪਿੰਡ ਤੇ ਸ਼ਹਿਰ ਤੋਂ ਬੜੀ ਦੂਰ, ਨਾ ਕੋਈ ਰੌਲਾ ਰੱਪਾ ਹੈਗਾ ਇੱਥੇ ਤੇ ਬੜਾ ਸੋਹਣਾ ਜਿਹਾ ਮਾਹੌਲ ਇੱਧਰ ਦਾ। ਸਾਹਮਣੇ ਪਾਰਕ ਵੀ ਬਣਾਇਆ ਬਾਬਾ ਨੇ। ਤੇ ਇਹ ਆਪਣਾ ਤਲਾਬ ਹੈ, ਪਰਾਂ ਬੀਬੀਆਂ ਨਹਾਉਂਦੀਆਂ ਨੇ ਤੇ ਇੱਥੇ ਆਪਣਾ ਮਰਦ ਨਹਾਉਂਦੇ ਨੇ, ਇਸ਼ਨਾਨ ਕਰਦੇ ਨੇ। ਸੋ ਹੁਣ ਆਪਾਂ ਸਾਹਮਣੇ ਚੱਲਦੇ ਹਾਂ ਲੰਗਰ ਹਾਲ 'ਚੋਂ। ਲੰਗਰ ਹਾਲ 'ਚੋਂ ਆਪਾਂ ਗਏ ਸੀਗੇ ਤੇ ਬਾਬੇ ਕਹਿੰਦੇ ਵੀ ਅਜੇ ਲੰਗਰ ਤਾਂ ਬਣਿਆ ਨਹੀਂ। ਖੈਰ ਲੰਗਰ ਆਪਾਂ ਛਕਣਾ ਵੀ ਨਹੀਂ ਸੀਗਾ ਤੇ ਲੱਸੀ ਦਾ ਗਲਾਸ ਮਾਰ ਕੇ ਆਪਾਂ ਆ ਗਏ ਹਾਂ ਬਾਹਰ ਦਰਬਾਰ ਸਾਹਿਬ ਦੇ ਸਾਹਮਣੇ। ਤੇ ਇਸ gurudwara sahib ਦਾ ਇਤਿਹਾਸ ਵੀ ਲਿਖਿਆ ਹੋਇਆ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਆਹ ਹਿੰਦੀ 'ਚ ਲਿਖਿਆ ਹੈ। ਜਿਹੜੇ ਮੇਰੇ ਵੀਰ ਭੈਣ ਨੇ ਪੰਜਾਬੀ ਨਹੀਂ ਆਉਂਦੀ, ਉਹ ਇਹਨੂੰ ਪੋਜ਼ ਕਰਕੇ ਹਿੰਦੀ 'ਚੋਂ ਪੜ੍ਹ ਲੈਣਾ ਤੇ ਆਹ ਪੰਜਾਬੀ 'ਚ ਵੀ ਲਿਖਿਆ ਹੋਇਆ ਹੈ।
ਪੋਜ਼ ਕਰਕੇ ਜ਼ਰੂਰ ਪੜ੍ਹ ਲੈਣਾ। ਤੇ ਬਾਕੀ ਇੱਥੋਂ ਦਾ ਇਤਿਹਾਸ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਹੀ ਦਿੱਤਾ ਹੈ ਕਿ guru gobind singh ji ਬਾਲ ਉਮਰ ਦੇ ਵਿੱਚ ਇੱਥੇ ਹਾਕੀ ਖੇਡਿਆ ਕਰਦੇ ਸੀਗੇ ਤੇ ਇੱਕ ਰਾਖਸ਼ ਸੀਗਾ ਸੱਪ ਦੇ ਰੂਪ 'ਚ, ਤੇ ਉਹਨਾਂ ਦੀ ਉਹ ਕੀਤੀ ਸੀਗੀ, ਕੀ ਉਹਨੂੰ ਕਹਿੰਦੇ ਨੇ, ਉਹਨਾਂ ਦਾ ਉਧਾਰ ਕੀਤਾ ਸੀਗਾ। ਸੋ ਇਹ ਇੱਥੋਂ ਦਾ ਇਤਿਹਾਸ ਹੈ। ਤੇ ਲੰਗਰ ਪ੍ਰਸ਼ਾਦਾ ਆਪਾਂ ਛਕਣਾ ਨਹੀਂ ਸੀਗਾ ਤੇ ਦਰਸ਼ਨ ਦੀਦਾਰ ਕਰ ਲਏ gurudwara sahib ਦੇ। ਆਹ ਸਾਹਮਣੇ ਟੋਇਲਟ ਬਣੇ ਹੋਏ ਨੇ ਤੇ ਇਹ ਦਫ਼ਤਰ ਇੱਥੋਂ ਦਾ।
ਆ ਜੋ ਤੁਸੀਂ ਫਰੇਮ ਦੇ ਵਿੱਚ ਦੇਖ ਰਹੇ ਹੋ, ਇਹ ਪੁਰਾਣਾ ਲੰਗਰ ਹਾਲ ਸੀਗਾ ਤੇ ਗੁਰੂ ਸਾਹਿਬ
ਦੇ ਟਾਈਮ ਦੀ ਖੋਈ ਆ। ਇਸ ਟਾਈਮ ਤੇ ਖੈਰ ਸਾਂਭ ਸੰਭਾਲ ਨਾ ਕਰਕੇ ਉਜਾੜ ਪਾਤੀ ਇੱਥੇ। ਸੋ ਇਹ ਕੁਛ ਇਤਿਹਾਸਿਕ ਜਗ੍ਹਾ ਹੈਗੀਆਂ ਨੇ ਜਿਹੜੀਆਂ ਦੇ ਵੀ ਨਿਸ਼ਾਨੀਆਂ ਬਚੀਆਂ ਨੇ, ਕੇਅਰ ਤਾਂ ਨਹੀਂ ਹੈਗੀ ਪਰ ਚਲੋ ਜੋ ਵੀ ਹੈਗਾ ਸੋ ਹੈਗਾ ਹੈ। ਤੇ ਇਹ gurudwara sahib ਦਾ ਮੇਨ ਬਿਲਡਿੰਗ ਦਰਬਾਰ ਸਾਹਿਬ ਤੇ ਨਵਾਂ ਲੰਗਰ ਹਾਲ ਮੈਂ ਤੁਹਾਨੂੰ ਦਿਖਾ ਦਿੱਤਾ ਹੈ। ਇੱਧਰ ਕੁਛ ਅਮਰੂਦ ਵਗੈਰਾ ਲੱਗੇ ਹੋਏ ਨੇ। ਬਾਗ ਸੀਗਾ ਪਹਿਲੇ ਇੱਥੇ, ਹੁਣ ਤਾਂ ਬਾਗ ਬੂਗ ਵੀ ਉੱਜੜ ਗਏ।
ਤੇ ਅਮਰੂਦ।
ਥੱਲੇ ਚੰਗੇ ਖਿਲਰੇ ਪਏ ਨੇ ਮੋਟੇ ਮੋਟੇ। ਸੋ ਆਪਾਂ ਦਰਸ਼ਨ ਦੀਦਾਰ ਕਰ ਲਏ gurudwara sahib ਦੇ। ਤੇ ਤੁਹਾਡਾ ਕਦੇ ਟਾਈਮ ਲੱਗਾ ਤੇ ਤਿੰਨ gurudwara sahib ਦੀ ਲੜੀ ਹੈ। ਗੁਰਦੁਆਰਾ ਸ੍ਰੀ lakhnour sahib ਜਿਹੜਾ ਮੇਨ gurudwara sahib ਹੈ, ਗੁਰਦੁਆਰਾ ਸ੍ਰੀ ਗੇਂਦਸਰ ਸਾਹਿਬ ਜਿੱਥੇ guru gobind singh ji ਨਿੱਕੀ ਉਮਰ ਦੇ ਵਿੱਚ ਖੇਲਿਆ ਕਰਦੇ ਸੀਗੇ, ਤੇ ਗੁਰਦੁਆਰਾ ਸ੍ਰੀ mardo sahib. ਤਿੰਨੋਂ ਗੁਰਦੁਆਰਾ ਜ਼ਿਲ੍ਹਾ ambala ਦੇ ਵਿੱਚ ਪੈਂਦੇ ਨੇ ਤੇ ambala cantt ਤੋਂ 5 ਤੋਂ 6 ਕਿਲੋਮੀਟਰ ਦੂਰ ਹੈਗੇ ਨੇ। ਸੋ ਕਦੇ ਟਾਈਮ ਲੱਗਾ ਤੇ ਦਰਸ਼ਨ ਕਰਨ ਜ਼ਰੂਰ ਆਉਣਾ। ਸੋ ਫਿਲਹਾਲ ਦੀ ਘੜੀ ਦੇ ਵਿੱਚ ਸਾਨੂੰ ਦਿਓ ਇਜਾਜ਼ਤ ਤੇ ਆਪਾਂ ਫਿਰ ਕਦੇ ਮਿਲਾਂਗੇ ਨਵੇਂ ਚੈਨਲ, ਨਵੇਂ ਬਲੌਗ ਦੇ ਵਿੱਚ ਕਿਸੇ ਨਵੀਂ ਜਗ੍ਹਾ 'ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਾਂਗੇ ਇੱਦਾਂ ਹੀ gurudwara sahib ਦੇ। ਸਤਿ ਸ੍ਰੀ ਅਕਾਲ, ਆਦਾਬ, ਜਿਉਂਦੇ ਵਸਦੇ ਰਹੋ।